ਦੁੱਖਾਂ ਭਰਿਆ ਦਿਲ ਦਾ ਪੈਮਾਨਾ ਛੱਡ ਪਰੇ। ਕੀ ਏ ਹਸਤੀ ਦਾ ਮੈਖ਼ਾਨਾ ਛੱਡ ਪਰੇ। ਚੱਲ ਮੁੜ ਚੱਲੀਏ ਏਸ ਸਫ਼ਰ ਤੋਂ ਕੀ ਲੈਣਾ, ਵੀਰਾਨੇ ਅੱਗੇ ਵੀਰਾਨਾ ਛੱਡ ਪਰੇ। ਦੇ ਕੇ ਜਾਨ ਵੀ ਛੁੱਟ ਜਾਈਏ ਤਾਂ ਚੰਗਾ ਹੈ, ਭਰ ਦੇ ਜੀਵਨ ਦਾ ਜੁਰਮਾਨਾ ਛੱਡ ਪਰੇ। ਪੰਛੀ ਦਾ ਦਿਲ ਕੰਬੇ ਤੇਰੇ ਹੱਥ ਕੰਬਣ, ਤੈਥੋਂ ਲੱਗਣਾ ਨਹੀਂ ਨਿਸ਼ਾਨਾ ਛੱਡ ਪਰੇ। ਬੁੱਢਿਆਂ ਕਾਂਗਾਂ ਨਾਲ ਸਵਾਲ ਜਵਾਬ ਨਾ ਕਰ, ਖਾ ਪੀ ਲੈ ਕੁਝ ਰੋਜ਼ ਜੁਆਨਾ ਛੱਡ ਪਰੇ। ਢਕੀ ਰਹਿਣ ਦੇ ਸਾਡੇ ਨਾਲ ਹਿਸਾਬ ਨਾ ਕਰ, ਪਛਤਾਵੇਂਗਾ ਬੇਈਮਾਨਾ ਛੱਡ ਪਰੇ। ਸੋਚੇਂਗਾ ਤਾਂ ਸ਼ੱਕਰ ਵਿਆਹ ਹੋ ਜਾਈਏ, ਕੀ ਆਪਣਾ ਤੇ ਕੀ ਬੇਗਾਨਾ ਛੱਡ ਪਰੇ। ਸੋਚੇਂਗਾ ਤੇ ਸ਼ੱਕਰ ਵਿਆਹ ਹੋ ਜਾਈਏ, ਕੀ ਆਪਣਾ ਤੇ ਕੀ ਬੇਗਾਨਾ ਛੱਡ ਪਰੇ। ਤੈਥੋਂ ਨਹੀਂ ਉੱਠਣੇ ਇਹ ਅੱਖਰ ਹੰਝੂਆਂ ਦੇ, ਰਹਿਣ ਦੇ ਤੂੰ ਵੱਡਿਆ ਵਿਦਵਾਨਾ ਛੱਡ ਪਰੇ। ਤੈਥੋਂ ਨਹੀਂ ਉੱਠਣੇ ਇਹ ਅੱਖਰ ਹੰਝੂਆਂ ਦੇ, ਰਹਿਣ ਦੇ ਤੂੰ ਵੱਡਿਆ ਵਿਦਵਾਨਾ ਛੱਡ ਪਰੇ।